ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਜੇ ਭਾਈ ਜਰਤਾਰ ਸਿੰਘ ਜੀ ਹਵਾਰਾ ਭਾਈ ਸ਼ਮਸ਼ੇਰ ਸਿੰਘ ਜੀ ਭਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਉਰੂਬ ਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੇ ਦੁੱਖ ਨਹੀਂ ਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਥੇ ਪਰਵਾਨ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਬੇਦੋਸ਼ਾ ਨਹੀਂ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਦੇ ਉਮਰ ਕੈਦ ਉਹਨਾਂ ਨੂੰ ਹੋ ਗਈ ਫਿਰ ਇਹਨਾਂ ਦੇ ਡੈਥ ਵਾਰੰਟ ਜਾਰੀ ਹੋਏ ਇੱਥੇ ਪਟਿਆਲੇ ਵਿਖੇ ਜਦੋਂ ਫਾਂਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੁਣੀ ਉਹ ਫਾਂਸੀ ਬਿਲਕੁਲ ਡਟ ਕੇ ਮੁਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋ ਗਈ। ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਆ। ਉਹਨੇ ਜ਼ੁਰਮ اقبال ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ। ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ। ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼ਰਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਿਬਟਾਰਾ ਕਰੋ ਪਰ ਨਹੀਂ ਹੋਇਆ ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿੱਦੋਂ ਮੀਟਿੰਗ ਕਰਨ ਆਇਆ ਸੀ ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ਰਕਿਤੀਆਂ ਸੀ ਪਰ ਅਸੀਂ ਫੇਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ ਪਰ ਹਾਲਾਤ ਇਹੋ ਜਿਹੇ ਬਣ ਗਏ 24 ਅਪ੍ਰੈਲ ਸੀ 24 ਤੋਂ 28 ਹੋ ਗਈ ਉਹ ਮੇਰਾ ਖਿਆਲਿਆ ਸੈਂਟਰ ਗਵਰਨਮੈਂਟ ਦੇ ਉੱਤੇ ਹਾਲੇ ਤੱਕ ਜੂਨ ਹੀ ਸਰਕੀ ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਸੀ ਕਿ ਔਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਹੋਰ ਨਾ ਕੇਸਾਂ ਚ ਨਵਟਾਰੇ ਹੋ ਜਾਂਦੇ ਇਹ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸ਼ੋਮਣੀ ਕਮੇਟੀ ਦੀ ਪਿਟੀਸ਼ਨ ਪਈ ਉਹਦੇ ਫੈਸਲਾ ਲੈ ਲਓ ਉਹ ਚ ਕਿਉਂ ਨਹੀਂ ਫੈਸਲਾ ਲੈ ਰਹੇ ਤੇ ਉਹਦੇ ਇਨਬਿਟ ਵੀ ਨਹੀਂ ਮੈਨੂੰ ਭਾਈ ਰਾਜੋਣਾ ਸਾਹਿਬ ਜੀ ਦਾ ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ ਹੁਣ ਅਸੀਂ ਸਾਰੇ ਚਾਰ ਮੈਂਬਰ ਸਾਹਿਬਾਨ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੀ ਹੁਣ ਤੁਹਾਡੇ ਤੇ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਜਰ ਕਿੰਨਾ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰਲ ਸਰਕਾਰ ਵੀ ਐਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ ਉਦੋਂ ਬਾਅਦ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਾਰ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰ ਗਰੁੱਪ ਦੇ ਐਮ ਡੀ ਸਾਹਿਬ ਨਾਲ ਭਾਈ ਰਾਜੋਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ ਨਾਲ ਸਰਦਾਰ ਹਰਮੀਰ ਸਿੰਘ ਜੀ ਕਾਲਕਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਨਾਲ ਸਰਦਾਰ ਬੇਸਾ ਸਿੰਘ ਬਟੋਹਾ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬਹੁਣਾ ਲੱਭ ਪੈਂਦਾ ਕਈ ਵਾਰੀ ਮੋਰਲੇ ਜਿਹੜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਇੱਕ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਅਡਵਾਲ ਸਾਹਿਬ ਨੇ ਔਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਮੇਰਾ ਇਕੋਈ ਤੁਹਾਨੂੰ ਕਹਿਣਾ ਆ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਤੁਸੀਂ 14 ਸਾਲ ਦੇ ਵਿੱਚ ਉੱਥੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਯਾਰ ਕਰਦੇ ਆ ਕਿ ਐਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹ ਨਹੀਂ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ ਆ ਆਸੀਂ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫੇ ਜੋ ਅਗਲੀ ਰਣਨੀਤੀ ਹੋਈ ਉਹਦੇ ਬਾਰੇ ਤੁਹਾਡੇ ਸਾਹਮਣੇ ਕੇਂਦਰ ਸਰਕਾਰ ਦੇ ਅਸੀਂ ਦੇਖੋ ਮੇਰੀ ਗੱਲ ਸੁਣੋ ਕੇਂਦਰ ਸਰਕਾਰ ਹੋ ਤਾਂ ਸਾਰਿਆਂ ਨੂੰ ਸਤ ਲੈਂਦੇ ਆ ਪਰ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਤੋਂ ਪਤਾ ਨਹੀਂ ਕਿਹੜਾ ਭੈ ਆਉਂਦਾ ਵੀ ਐਡੀ ਵੱਡੀ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਟਾਈਮ ਦੇਣ ਨੂੰ ਤਿਆਰ ਨਹੀਂ ਤੇ ਜਿਹੜੇ ਲੋਕ ਉਹ ਕਮਰ ਸਾਡੇ ਦੇ ਤਾਂਜ ਕੱਸਦੇ ਆ ਵੀ ਜੀ ਸ਼ੋਮਣੀ ਕਮੇਟੀ ਸਾਸਤਾ ਬਾਉਣੀ ਬਹੁਤ ਕਰਦੀ ਸਾਰ ਸ਼੍ਰੋਮਣੀ ਕਮੇਟੀ ਨਾਲ ਪਹਿਲਾਂ ਬੌਣੀ ਸੀ ਨਾ ਅੱਜ ਬੌਣੀ ਤੇ ਨਾ ਬੌਣੀ ਹੋਣੀ ਆ ਜਿੰਦਾ ਹੈ ਹੈਲਥ ਕਿਵੇਂ ਹੈ ਕਿਉਂਕਿ ਡਾਕਟਰ ਚੈੱਕ ਅਪ ਕੀਤਾ ਬਹੁਤ ਬਹੁਤ ਚੜਦੀ ਕਲਾ ਚ ਆ ਅੱਖਾਂ ਦੀ ਉਹਨਾਂ ਨੂੰ ਪ੍ਰੋਬਲਮ ਸੀਗੀ ਉਹ ਪਹਿਲਾਂ ਚੈੱਕ ਹੋਈਆਂ ਸੀ ਇੱਥੇ ਸਿਵਲ ਹਸਪੀਟਲ ਚੋਂ ਫਿਰ ਉਹਨਾਂ ਨੂੰ ਰੈਫਰ ਕੀਤਾ ਰਜਿੰਦਰਾ ਹਸਪੀਟਲ ਕੋਈ ਤਾਂ ਉਹਨਾਂ ਦੀ ਪਿੱਛੋਂ ਅੱਖ ਦੇ ਵਿੱਚ ਉਹ ਕਹਿੰਦੇ ਮੈਨੂੰ ਸਮੱਸਿਆ ਆ ਤੇ ਉਹ ਕੱਲ ਚੈਕਿੰਗ ਲਈ ਗਏ ਸੀ ਤੇ ਸ਼ਾਇਦ ਉਹ ਪੀਜੀਆਈ ਦਾ ਮੇਰਾ ਖਿਆਲ ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਹੋਣਾ ਉੱਥੇ ਜਾ ਕੇ ਉਹ ਮੈਂ ਮਹਿਸੂਸ ਕਰਦਾ ਸਾਡੇ ਚ ਮਿੰਦਾ ਕੋਈ ਜਲਾਲ ਵਾਲਾ ਐਡਾ ਚਿਹਰਾ ਦਿਦਾ ਹੀ ਨਹੀਂ ਅਸੀਂ ਮੁਲਾਕਾਤ ਕਰਕੇ ਆਏ ਹਾਂ ਜਾਰਦੀ ਕਲਾ ਦੇ ਵਿੱਚ ਤਾਮੀ ਸਾਹਿਬ ਤਾਮੀ ਸਾਹਿਬ ਦਾ ਕੇਂਦਰ ਸਰਕਾਰ ਦੇ ਨਹੀਂ ਰਹੀ ਤੁਸੀਂ ਕਹਿ ਰਹੇ ਹੋ ਵੀ ਕੇਂਦਰ ਸਰਕਾਰ ਸਮਝ ਨਹੀਂ ਰਹੀ ਉਹ ਅਗਲਾ ਸਟੈਪ ਅਸੀਂ ਐਜੀਟੇਸ਼ਨ ਕਰਨਾ ਪਏਗਾ ਲੱਗਦਾ ਹੈ ਅਸੀਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੁਣ ਅਸੀਂ ਥੋੜੇ ਸਮੇਂ ਚ ਕੋ ਆਪਣੇ ਬੈਠਾਂਗੇ ਜਿ세 ਬੰਦੀਆਂ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂਕਿ ਪਹਿਲੀ ਪਟੀਸ਼ਨ ਅਸੀਂ ਅਕਾਲ ਤਖਤ ਸਾਹਿਬ ਦੇ ਕਹੇ ਤੇ ਪਾਈ ਸੀ ਹੁਣ ਵੀ ਆਪਣੀ ਰਾਇ ਕਰਕੇ ਸਾਰੀ ਉਹ ਅਕਾਲ ਤਖਤ ਨੂੰ ਦੇਾਂਗੇ ਫਿਰ ਨਾਹਾਂ ਡਾਇਰੈਕਸ਼ਨ ਦਾ ਅਕਾਲ ਤਖਤ ਨੂੰ ਦੇਾਂਗੇ ਲੈਟਰ ਨਾਲ ਲਿਖ ਆਪਣੇ ਹੱਥੋਂ ਲਿਖ ਕੇ ਦਿੱਤਾ ਤਾਹਾਂ ਲੈਟਰ 'ਚ ਜ਼ਿਕਰ ਕਰ ਦੋ ਵੀ ਆਪ ਮੈਂ ਇਹਦਾ ਹਾਲੇ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਨਾ ਹਾਲੇ ਪੜੀ ਆ ਤੇ ਨਾ ਮੈਂ ਇਹਦੇ ਹਾਲੇ ਕੁਝ ਸਾਡੇ ਪਾਣੀ ਦੇ ਮੁੱਦੇ 'ਤੇ ਕੀ ਕਹਿਣਾ ਚਾਹੋਗੇ ਕਿ ਪਾਣੀ